ਧਾਰਮਿਕ ਭਾਵਨਾ ਥੋੜਾ ਭਟਕੀਆਂ, ਅੰਦਰ ਭਟਕਿਆ ਹੋਇਆ। ਸ਼ਾਮ ਨੂੰ ਸ਼ਰਾਬ ਪੀ ਲਈ, ਸਵੇਰੇ ਲੱਸੀ ਮੰਗਦਾ ਫਿਰਦਾ ਹੁੰਦਾ, ਪਤਾ ਹੀ ਨਹੀਂ ਲੱਗਦਾ ਵੀ ਯਾਰ ਕਰਨਾ। ਰਾਤ ਨੂੰ ਟਵੀਟ ਕਰਤਾ ਵੀ ਮੈਂ ਤਾਂ ਜਹਾਜ਼ ਤੋਂ ਮੇਰਾ ਪੈਰ ਸਲਿੱਪ ਹੋ ਗਿਆ, ਸਵੇਰੇ ਕਹਿੰਦਾ ਮੈਂ ਸ਼ਰਾਬ ਨਹੀਂ ਸੀ ਪੀਤੀ। ਵੀ ਭਾਈ ਤੈਨੂੰ ਕਿਸੇ ਨੇ ਪੁੱਛਿਆ ਵੀ ਉਹ ਸ਼ਹੀਦਾਂ ਦੇ ਭੋਗ ਤੇ ਸ਼ਰਾਬ ਪੀ ਕੇ ਗਿਆ, ਹਰਮੰਦਰ ਸਾਹਿਬ ਸ਼ਰਾਬ ਪੀ ਕੇ ਗਿਆ, ਤੇ ਉਹਦੇ ਨਾਲ ਕੋਈ ਮਾੜਾ ਅਨਸਰ ਹੈਗਾ? ਪਹਿਲਾਂ ਕਾਰਵਾਈ ਉਹਦੇ ਉੱਪਰ ਹੋਣੀ ਚਾਹੀਦੀ ਆ। ਤੇ ਇਹਨੇ ਜਿਹੜੀ ਅੱਤ ਮਚਾਈ ਆ, ਜਿਸ ਪ੍ਰਕਾਰ ਦੀ ਇਹਨੇ ਗੁੰਡਾਗਰਦੀ ਦੇ ਉੱਤੇ ਪੁਲਿਸ ਦੇ ਰਾਹੀਂ ਉਤਰਿਆ ਹੋਇਆ, ਔਰ ਮੈਂ ਤੁਹਾਨੂੰ ਇੱਕ ਇਹ ਦਾਅਵੇ ਨਾਲ ਕਹਿਣਾ, ਇਹਦੇ ਮੰਤਰੀਆਂ ਨੇ ਬਚਣਾ ਨਹੀਂ। ਪਰਸੋਂ ਮੈਂ ਉਹਨਾਂ ਦੀ ਵੀਡੀਓ ਦੇਖੀ, ਉਹਦੇ ਵਿੱਚ ਥਾਣੇਦਾਰ ਨੂੰ ਕਿਹਾ Malvinder Singh mali ਨੇ ਵੀ ਬਾਈ ਜੀ ਆ ਕੇ ਸੋਫੇ ਤੇ ਬਹਿ ਜਾਓ। ਉਹ ਕਹਿੰਦਾ ਹੁਣ ਤੂੰ ਦੱਸੇਂਗਾ ਮੈਨੂੰ ਵੀ ਉੱਪਰੋਂ ਡੰਡਾ ਦਿੱਤਾ ਹੋਇਆ ਵੀ ਹੁਣੇ ਚੱਕ ਕੇ ਲਿਆਓ, ਹੁਣੇ ਪਰਚਾ ਦਿਓ। ਤੇ ਜਿਹੜਾ ਬੰਦਾ ਪਰਚਾ ਦਰਜ ਕਰਾ ਰਿਹਾ ਅਮਿਤ ਜੈਨ, ਉਹ ਇਕੱਲਾ ਹੀ ਹਿੰਦੂ ਆ ਪੰਜਾਬ 'ਚ? ਤੁਹਾਡੇ ਕੋਲ ਇਸ ਗੱਲ ਦਾ ਤਾਂ ਸਮਾਂ ਨਹੀਂ। ਮੋਹਾਲੀ ਦੇ ਵਿੱਚ ਇੱਕ 100 ਕਰੋੜ ਦਾ ਘਟਾਲਾ ਜਿਹੜਾ ਹੈਗਾ, ਇੱਕ ਇੰਸਪੈਕਟਰ ਨੇ ਫੜ ਲਿਆ, ਅਮਨਪ੍ਰੀਤ ਕੌਰ ਨੇ। ਉਹਦੇ 'ਚ ਦੋ ਨਾਂ ਨੇ, ਵੱਡੇ ਨਾਂ ਨੇ ਨਾ, ਇੱਕ ਪੰਜਾਬ ਦਾ ਮੰਤਰੀ ਆ, ਇੱਕ ਉਹਦੀ ਘਰ ਵਾਲੀ ਆ। ਦੱਸ ਦੇਣਾ ਚਾਹੁੰਦਾ, ਇਹ ਪੰਜਾਬ ਆ ਗੁਰੂਆਂ ਦੇ ਨਾਂ ਤੇ ਵਸਦਾ, ਭਗਵੰਤ ਸਿੰਘ ਮਾਨ ਇਹ ਭੰਡਾਂ ਦੇ ਨਾਂ ਤੇ ਨਹੀਂ ਕਦੇ ਵਸਿਆ। ਪਰ ਇਹ ਹੱਦ ਬੰਨੇ ਜਿੰਨੇ ਟੱਪ ਚੁੱਕਿਆ ਹੁਣ, ਮੈਨੂੰ ਇਹ ਲੱਗਦਾ ਵੀ ਇਹ ਤਾਂ ਮੋਦੀ ਨਾਲੋਂ ਵੀ ਗਾਂਹ ਲੰਘ ਗਿਆ।
ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਅਸੀਂ ਹਰ ਇੱਕ ਚੀਜ਼ ਦਾ ਹੱਲ ਕਰਾਂਗੇ, ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ, ਧਰਨੇ ਨਹੀਂ ਲਾਉਣੇ ਪੈਣਗੇ, ਪਰ ਅੱਜ ਉਹੀ ਸਮਾਂ ਹੋ ਰਿਹਾ ਕਿ ਧਰਨੇ ਵੀ ਲਾਉਣੇ ਪੈ ਰਹੇ ਨੇ, ਲੋਕ ਖੱਜਲ ਖੁਆਰ ਵੀ ਹੋ ਰਹੇ ਨੇ। ਉਹ ਖੱਜਲ ਖੁਆਰ ਕਿਸ ਕਰਕੇ ਹੋ ਰਹੇ ਨੇ ਕਿ Malvinder Singh mali ਨੂੰ ਗ੍ਰਿਫਤਾਰ ਕੀਤਾ ਹੈ, ਕਹਿੰਦੇ ਕੋਈ ਚੱਜ ਦੀ ਗੱਲ ਨਹੀਂ ਸੀਗੀ, FIR ਦੇ ਵਿੱਚ ਵੀ ਕੋਈ ਗੱਲਾਂ ਸੋਹਣੀਆਂ ਨਹੀਂ ਲਿਖੀਆਂ ਹੋਈਆਂ ਕਿ ਉਸ ਦੇ ਉੱਤੇ ਬਣਦੀ ਸੀਗੀ ਕਾਰਵਾਈ। ਇਸ ਉੱਤੇ ਗੱਲਬਾਤ ਕਰਾਂਗੇ। ਅੱਜ 17 ਸੈਕਟਰ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਬਾਈ ਤਰਲੋਚਨ ਸਿੰਘ ਲਾਲੀ ਜੀ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਪੰਜਾਬ ਸਰਕਾਰ ਇਸ ਤਰੀਕੇ ਨਾਲ ਕਰ ਰਹੀ ਹੈ, ਕਿ ਉਹਨਾਂ ਦੀ ਨਿੱਜਤਾ ਹੋਗੀ ਜਾਂ ਫਿਰ ਕੀ ਚੀਜ਼ ਹੋਗੀ। ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ?
ਐਨ ਬਹੁਤ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਨੇ?
ਵਧੀਆ ਵਧੀਆ। ਬਾਈ, ਜਿਸ ਤਰੀਕੇ ਨਾਲ ਕਾਰਵਾਈਆਂ ਸਰਕਾਰ ਕਰ ਰਹੀ ਹੈ, ਉਹ ਤਾਂ ਕਹਿ ਰਹੇ ਨੇ ਕਿ ਅਸੀਂ ਜੋ ਮਾੜੇ ਅਨਸਰ ਨੇ ਜਾਂ ਇਸ ਤਰੀਕੇ ਨਾਲ ਉਹਨਾਂ ਦੇ ਉੱਤੇ ਕਾਰਵਾਈਆਂ ਕਰਾਂਗੇ ਜੋ ਸਮਾਜ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਨਗੇ। ਹਾਲਾਂਕਿ ਕਾਫੀ ਲੰਬਾ ਸਮਾਂ ਪਹਿਲਾਂ ਵੀ ਕਿਹਾ ਸੀਗਾ ਜੋ ਹੇਟ ਸਪੀਚ ਹੋਏਗੀ ਉਸ ਦੇ ਉੱਤੇ ਵੀ ਕਾਰਵਾਈ ਹੋਏਗੀ। ਤੇ ਇਹ ਪੰਜਾਬ ਸਰਕਾਰ ਕਾਰਵਾਈਆਂ ਕਿਸ ਤਰੀਕੇ ਨਾਲ ਕਰ ਰਹੀ ਹੈ?
ਪੰਜਾਬ ਸਰਕਾਰ ਜੇ Malvinder Singh mali ਨੂੰ ਮਾੜਾ ਅਨਸਰ ਮੰਨਦੀ ਆ ਨਾ, ਤਾਂ ਫਿਰ ਮੈਨੂੰ ਇਹ ਦੱਸੋ ਵੀ ਭਗਵੰਤ ਸਿੰਘ ਮਾਨ ਦਾ ਸਟੇਟਸ ਕੀ ਆ? ਕੱਲ੍ਹ ਇੱਕ ਪਹਿਲਾਂ ਉਹ ਪਾਉਂਦਾ ਸੀ ਵੀ ਮੈਂ ਜਹਾਜ਼ ਦੀ ਪੌੜੀ ਤੋਂ ਡਿੱਗਿਆ, ਤੇ ਸਾਰਿਆਂ ਨੂੰ ਪਤਾ ਵੀ ਉਹ ਸ਼ਹੀਦਾਂ ਦੇ ਭੋਗ ਤੇ ਸ਼ਰਾਬ ਪੀ ਕੇ ਗਿਆ, ਹਰਮੰਦਰ ਸਾਹਿਬ ਸ਼ਰਾਬ ਪੀ ਕੇ ਗਿਆ, ਤੇ ਉਹਦੇ ਨਾਲ ਕੋਈ ਮਾੜਾ ਅਨਸਰ ਹੈਗਾ? ਪਹਿਲਾਂ ਕਾਰਵਾਈ ਉਹਦੇ ਉੱਪਰ ਹੋਣੀ ਚਾਹੀਦੀ ਆ। Malvinder Singh mali ਦਾ ਦੋਸ਼ ਇੰਨਾ ਵੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ, ਸਰਕਾਰ ਦੇ ਕੰਮਕਾਜ ਦੇ ਉੱਤੇ ਐਨ ਖੋਲ ਕੇ ਸਵੇਰੇ ਪਟਾਰਾ ਉਹ ਰੱਖ ਦਿੰਦਾ ਸੀ ਸਵੇਰੇ ਹੁੰਦੇ ਸਾਰੇ, ਤੇ ਸਰਕਾਰ ਉਹ ਤੋਂ ਇੰਨੀ ਘਬਰਾਈ ਹੋਈ ਸੀ, ਇੰਨੀ ਡਰੀ ਹੋਈ ਸੀ, ਤੇ ਹੜਬੜਾਹਟ ਦੇ ਵਿੱਚ ਇਹ ਵੀ ਨਹੀਂ ਪਤਾ ਲੱਗਿਆ ਵੀ ਪਰਚਾ ਦਰਜ ਕੀ ਕਰਨਾ। ਤੇ ਜਿਹੜਾ ਬੰਦਾ ਪਰਚਾ ਦਰਜ ਕਰਾ ਰਿਹਾ ਅਮਿਤ ਜੈਨ, ਉਹ ਇਕੱਲਾ ਹੀ ਹਿੰਦੂ ਆ ਪੰਜਾਬ 'ਚ ਜਾਂ ਭਾਰਤ ਦੇ ਵਿੱਚ ਇਕੱਲਾ ਹੀ ਹਿੰਦੂ ਆ ਜਿਹਦੀਆਂ, ਜਾਂ ਉਹ ਘੱਟ ਗਿਣਤੀ ਦੇ ਵਿੱਚ ਆ ਜਿਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ? ਕਿੰਨੇ ਹਿੰਦੂ ਨੇ ਅੱਜ, ਕਿੰਨੇ ਹਿੰਦੂ ਚਿਹਰੇ ਆ? ਡਾਕਟਰ ਧਰਮਵੀਰ ਗਾਂਧੀ ਹਿੰਦੂ ਪਰਿਵਾਰ ਦੇ ਵਿੱਚੋਂ ਨੇ। ਕਿੰਨੇ ਬੰਦੇ ਅੱਜ ਇੱਥੇ ਪਹੁੰਚੇ ਹੋਏ ਨੇ ਜਿਹੜੇ ਹਿੰਦੂ ਪਰਿਵਾਰ ਦੇ ਵਿੱਚ ਨੇ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਤਾਂ ਠੇਸ ਪਹੁੰਚੀ ਨਹੀਂ। ਇਹਦਾ ਮਤਲਬ ਪ੍ਰੀ ਪਲਾਨਡ ਇੱਕ ਜਿਹੜੀ ਤੁਹਾਡੀ ਬੋਲਣ ਦੀ ਆਜ਼ਾਦੀ ਆ ਜਾਂ ਪ੍ਰਗਟਾਵੇ ਦੀ ਆਜ਼ਾਦੀ ਆ, ਉਹਨੂੰ ਬੰਦ ਕਰਨ ਲਈ ਵੀ ਕੋਈ ਯਾਰ ਸਰਕਾਰ ਦੇ ਖਿਲਾਫ ਨਾ ਬੋਲੇ, ਅਸੀਂ ਆਪਣੀਆਂ ਮਨਮਸਤੀਆਂ ਕਰੀਏ। ਤੁਹਾਡੇ ਕੋਲ ਇਸ ਗੱਲ ਦਾ ਤਾਂ ਸਮਾਂ ਨਹੀਂ। ਮੋਹਾਲੀ ਦੇ ਵਿੱਚ ਇੱਕ 100 ਕਰੋੜ ਦਾ ਘਟਾਲਾ ਜਿਹੜਾ ਹੈਗਾ, ਇੱਕ ਇੰਸਪੈਕਟਰ ਨੇ ਫੜ ਲਿਆ ਅਮਨਪ੍ਰੀਤ ਕੌਰ ਨੇ, ਉਹਦੇ 'ਚ ਦੋ ਨਾਂ ਨੇ, ਵੱਡੇ ਨਾਂ ਨੇ ਨਾ, ਇੱਕ ਪੰਜਾਬ ਦਾ ਮੰਤਰੀ ਆ, ਇੱਕ ਉਹਦੀ ਘਰ ਵਾਲੀ ਆ, ਹਾਂ ਐਸਪੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਆਪਾਂ ਗੁਰਬਾਣੀ 'ਚ ਪੜ੍ਹਦੇ ਆ ਨਾ ਸ਼ਬਦ, ਤੇ ਉਹਨਾਂ ਪਰ ਤਾਂ ਕੋਈ ਕਾਰਵਾਈ ਨਹੀਂ।
ਐਸਪੀ।
ਤੁਹਾਡਾ ਇੱਕ ਮਾਨਸਾ ਦਾ ਮੰਤਰੀ ਹੁੰਦਾ ਸੀ, ਉਹ ਆਉਂਦੇ ਸਾਰ ਸਰਕਾਰ ਦੇ ਵਿੱਚ ਵੀ ਜੀ ਇਹ ਉਹਦਾ ਕਿੱਥੇ ਆ ਕੇਸ? ਲਾਲ ਚੰਦ ਕਟਾਰੂ ਚੱਕ ਵਾਲੇ ਕੇਸ ਦੇ ਵਿੱਚ ਤੁਸੀਂ ਕੀ ਕਰਿਆ? ਬਦਫੈਲੀ ਦਾ ਦੋਸ਼ ਸੀ। ਉਹ ਤੋਂ ਬਿਨਾਂ ਬਲਕਾਰ ਸਿੰਘ ਵਾਲੀ ਜਿਹੜੀ ਵੀਡੀਓ ਸੀਗੀ ਉਹ ਵੀ ਨਸ਼ਰ ਕੀਤੀ, ਉਹਦੇ ਪਰ ਬਿਕਰਮ ਮਜੀਠੀਆ ਬੋਲਿਆ ਅਕਾਲੀ ਦਲ ਵਾਲਾ। ਇਹ ਸਾਰੇ ਚੈਪਟਰਾਂ ਨੂੰ ਛੱਡ ਕੇ ਤੁਸੀਂ ਉਹਨਾਂ ਬੰਦਿਆਂ ਨੂੰ ਰੋਕਣ ਦਾ ਯਤਨ ਕਰ ਰਹੇ ਆ ਜਿਹੜੇ ਪੰਜਾਬ ਲਈ ਹਾਂ ਪੱਖੀ ਆਵਾਜ਼ ਉਠਾਉਂਦੇ ਨੇ, ਜਾਂ ਪੰਜਾਬ ਦੀ ਲੜਾਈ ਲੜਦੇ ਨੇ, ਜਾਂ ਪੰਜਾਬ ਦੇ ਲੋਕਾਂ ਨੂੰ ਅਸਲੀ ਗੱਲ ਜਿਹੜੀ ਹੈਗੀ ਆ ਵੀ ਸਰਕਾਰ ਦੀ ਨਿਖੇਧ ਕਾਰਗੁਜ਼ਾਰੀ ਦੇ ਪਾਜ ਘੇੜਦੇ ਨੇ, ਉਹਨਾਂ ਨੂੰ ਤੁਸੀਂ ਇਹਨਾਂ ਪਰਚਿਆਂ 'ਚ ਉਲਝਾ ਕੇ ਉਹਨਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਆ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਪੰਜਾਬ ਆ ਗੁਰੂਆਂ ਦੇ ਨਾਂ ਤੇ ਵਸਦਾ, ਭਗਵੰਤ ਸਿੰਘ ਮਾਨ ਇਹ ਭੰਡਾਂ ਦੇ ਨਾਂ ਤੇ ਨਹੀਂ ਕਦੇ ਵਸਿਆ। ਇੱਥੇ ਸ਼ਹੀਦ ਊਧਮ ਸਿੰਘ ਦੀ ਧਰਤੀ ਆ, ਜਿੱਥੋਂ ਤੂੰ ਜਿੱਤਿਆ ਉਸੇ ਧਰਤੀ ਤੇ ਉਹ ਜੰਮਿਆ, ਸਰਦਾਰ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਧਰਤੀ ਆ। ਇੱਥੇ ਲਛਮਣ ਸਿੰਘ ਧਾਰੋਵਾਲੀ ਵਰਗੇ ਆਪਣਾ ਕੁਰਬਾਨ ਕਰ ਗਏ, ਤੇ ਇੱਥੇ ਉਹ ਯੋਧੇ ਹੋਏ ਨੇ ਸਰਦਾਰ ਹਰੀ ਸਿੰਘ ਨਲੂਏ ਵਰਗੇ, ਜਿਨ੍ਹਾਂ ਨੇ ਅਫਗਾਨਿਸਤਾਨ ਤੱਕ ਆਪਣੀ ਧਾਕ ਜਮਾਈ ਆ, ਪਰ ਜ਼ੁਲਮ ਨਹੀਂ ਸੀ ਕਦੇ ਕੀਤਾ। ਜ਼ਾਲਮ ਨੂੰ ਜ਼ਰੂਰ ਰੋਕਿਆ ਪਰ ਜ਼ੁਲਮ ਨਹੀਂ ਸੀ ਕੀਤਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਆਪਾਂ ਪੜ੍ਹਦੇ ਹਾਂ ਉਹ ਤੋਂ ਬਿਨਾਂ, ਪਰ ਇਹ ਹੱਦ ਬੰਨੇ ਜਿੰਨੇ ਟੱਪ ਚੁੱਕਿਆ ਹੁਣ ਮੈਨੂੰ ਇਹ ਲੱਗਦਾ ਵੀ ਇਹ ਤਾਂ ਮੋਦੀ ਨਾਲੋਂ ਵੀ ਗਾਂਹ ਲੰਘ ਗਿਆ। ਕਿਸਾਨ ਅੰਦੋਲਨ 'ਚ ਤੁਸੀਂ ਦੇਖਿਆ ਮੋਦੀ ਨੂੰ ਸਾਡੇ ਪੰਜਾਬ ਦੇ ਲੋਕਾਂ ਨੇ, ਸਾਡੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੇ ਗਾਲਾਂ ਵੀ ਕੱਢੀਆਂ, ਬਹੁਤ ਮਾੜਾ ਚੰਗਾ ਬੋਲਿਆ, ਪਰ ਉਹਨੇ ਰਿਐਕਟ ਨਹੀਂ ਕੀਤਾ, ਕਿਉਂਕਿ ਇੱਕ ਜਿਹੜਾ ਨੈਸ਼ਨਲ ਲੈਵਲ ਦਾ ਆਗੂ ਹੁੰਦਾ ਜਾਂ ਜਿਹੜਾ ਮੁਖੀ ਹੁੰਦਾ ਉਹਦੇ ਪਰ ਕਿੰਤੂ ਪਰੰਤੂ ਹੁੰਦੇ ਹੀ ਨੇ। ਤੇ ਇਹ ਤਾਂ ਹਜੇ ਪੰਜਾਬ ਦੀ ਸੱਤਾ ਤੇ ਕਾਬਜ਼ ਹੋਏ ਨੇ, ਤੇ ਇਹ ਹੁਣੇ ਆਹ ਕੁਛ ਕਰਨ ਲੱਗੇ। ਇਹ ਕਹਿੰਦੇ ਆ ਵੀ ਬੋਲੇ ਨਾ ਕੋਈ, ਤੇ ਮੈਂ ਹੀ ਬੋਲਾਂ ਅੱਜ ਤੇ ਮੈਨੂੰ ਲੋਕ ਸੁਣਨ, ਪਰ ਇਹ ਬਾਹਲਾ ਚਿਰ ਹੁਣ ਬਰਦਾਸ਼ਤ ਨਹੀਂ ਹੋਏਗਾ। ਮੈਂ ਇੱਕ ਗੱਲ ਫੇਰ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਤੇ ਉਹਦੇ ਮੰਤਰੀਆਂ ਨੂੰ ਵੀ ਰੱਬ ਤੇ ਅੱਤ ਦਾ ਵੈਰ ਹੁੰਦਾ, ਮਾੜਾ ਮੋਟਾ ਸੋਚ ਕੇ ਗੱਲ ਕਰੋ। ਇਹ ਰਾਜ ਸਦਾ ਨਹੀਂ ਰਹਿੰਦੇ। ਪ੍ਰਕਾਸ਼ ਸਿੰਘ ਬਾਦਲ ਦੀ ਜੁੰਡਲੀ ਵੀ ਕਹਿੰਦੀ ਹੁੰਦੀ ਸੀ, ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦਾ ਸੀ, ਜਿਹੜਾ ਪਿੱਛੇ ਰਾਜ ਕਰਕੇ ਗਏ ਨੇ ਵੀ ਅਸੀਂ 25 ਸਾਲ ਰਾਜ ਕਰਾਂਗੇ, ਕਿੱਥੇ ਗਏ ਨੇ? ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਤੂਤੀ ਬੋਲਦੀ ਸੀ ਉਹ ਕਿੱਥੇ ਗਏ ਨੇ? ਇਸ ਕਰਕੇ ਰਾਜ ਸੱਤਾ ਸਦਾ ਨਹੀਂ ਰਹੀ, ਤੇ ਜਦੋਂ ਤੱਕ ਤੁਸੀਂ ਕੋਈ ਨਿਆਂ ਵਾਲੀ ਗੱਲ ਨਹੀਂ ਕਰੋਗੇ ਤੇ ਲੋਕ ਤੁਹਾਡੇ ਖਿਲਾਫ ਬੋਲਣਗੇ। ਤੁਸੀਂ ਬਿਜਲੀ ਵਾਲਾ ਜਲੂਸ ਕੱਢਿਆ, ਤੁਸੀਂ ਪੰਜਾਬ ਦੇ ਵਿੱਚ ਜੋ ਲੋਕਾਂ ਨਾਲ ਕੀਤਾ, ਤੁਸੀਂ ਜਿਸ ਪ੍ਰਕਾਰ ਦੇ ਟੈਕਸ ਲਾਏ ਨੇ, ਜਿਸ ਪ੍ਰਕਾਰ ਪੈਟਰੋਲ ਦਾ, ਲੋਕ ਤਾਂ ਬੋਲਣਗੇ ਹੀ, ਲੋਕ ਤੁਹਾਡੇ ਖਿਲਾਫ ਬੋਲਣਗੇ। ਤੁਸੀਂ ਇਹ ਨਾ ਸਮਝੋ ਮਾਲੀ ਇਕੱਲਾ, ਅੱਜ ਉਹਦੇ ਪਿੱਛੇ ਲੱਖਾਂ ਆਵਾਜ਼ਾਂ ਬੋਲਣਗੀਆਂ, ਲੱਖਾਂ ਲੋਕ ਬੋਲਣਗੇ। ਇਸ ਕਰਕੇ ਭਗਵੰਤ ਸਿੰਘ ਮਾਨ ਨੂੰ ਚੇਤਾਵਨੀ ਆ ਵੀ ਰੱਬ ਤੇ ਅੱਤ ਦਾ ਬੈਰ ਹੁੰਦਾ ਮਿੱਤਰਾ। ਮੈਨੂੰ ਐਂ ਲੱਗਦਾ ਵੀ ਹੁਣ ਗੱਲ ਸਿਰੇ ਤੇ ਆ, ਘੜਾ ਫੁੱਟ ਗਿਆ ਤੇਰੇ ਪਾਪਾਂ ਦਾ, ਤੇ ਤੂੰ ਵੀ ਜੇ ਕੁਦਰਤ ਨੇ ਚਾਹਿਆ ਛੇਤੀ ਹੀ ਇਹ ਮੈਨੂੰ ਲੱਗਦਾ ਇੱਥੋਂ ਚੱਲਦਾ ਹੋ ਜਾਏਗਾ, ਕਿਉਂਕਿ ਇਹਨਾਂ ਦਾ ਆਪਣਾ ਕਲੇਸ਼ ਵੀ ਬਹੁਤ ਆ, ਤੇ ਉਸ ਡਰ ਔਰ ਭੈ ਦੇ ਮਾਹੌਲ ਦੇ ਵਿੱਚੋਂ ਇਹੋ ਜਿਹੀਆਂ ਹਰਕਤਾਂ ਕਰਦਾ। ਕਿਉਂਕਿ ਸ਼ਾਮ ਨੂੰ ਮੁੱਖ ਮੰਤਰੀ ਸਾਹਿਬ ਤਾਂ ਆਪਣਾ ਟੱਲੀ ਹੋ ਜਾਂਦੇ ਨੇ, ਅਹੀ ਤੀ ਮਰਾਵੇ ਪੰਜਾਬ, ਅਹੀ ਤੀ ਮਰਾਵੇ ਪੰਜ ਦਰਿਆਵਾਂ ਦੀ ਧਰਤੀ। ਇਹਨਾਂ ਨੂੰ ਕੋਈ ਫਿਕਰ ਨਹੀਂ ਕਿ ਪੰਜਾਬ ਦੇ ਪਾਣੀ ਨੇ ਪੰਜਾਬ 'ਚ ਤਾਂ ਕੈਂਸਰ ਮਚਾਇਆ, ਜਿਹਦੇ ਵਿੱਚ ਫੈਕਟਰੀਆਂ ਦਾ ਪਾਣੀ ਪੈਂਦਾ, ਤੇ ਰਾਜਸਥਾਨ ਕਿਉਂਕਿ ਸਰਬੱਤ ਦਾ ਭਲਾ ਮੰਗਦਾ। ਜੇ ਐਜ ਸਿੱਖ ਤੁਸੀਂ ਵਿਚਰਦੇ ਹੋ, ਪੰਜਾਬ ਦੀ ਧਰਤੀ ਦੇ ਗੁਰੂਆਂ ਪੀਰਾਂ ਦੀ ਗੱਲ ਕਰਦੇ ਹੋ, ਤਾਂ ਸਾਰਿਆਂ 'ਚ ਕੈਂਸਰ ਦੀ ਜਿਹੜੀ ਹਾਲਾਤ ਪੈਦਾ ਕੀਤੇ ਹੋਏ ਨੇ। ਤੁਸੀਂ ਦੇਖੋ ਬੀਕਾਨੇਰ ਵਾਲੀ ਟ੍ਰੇਨ ਬੰਦ ਹੋ ਗਈ, ਏਮਸ ਦੇ ਵਿੱਚ ਮਰੀਜ਼ ਭਜੇ ਪਏ ਨੇ, ਰੋਜ਼ ਕੈਂਸਰ ਦੇ ਕੇਸ ਡਿਟੈਕਟ। ਉਸ ਪਾਸੇ ਨੂੰ ਤੁਰਨ ਦੀ ਬਜਾਏ ਹਸਪਤਾਲਾਂ ਦੇ ਵਿੱਚ ਗੈਨੀ ਦੇ ਡਾਕਟਰ ਨਹੀਂ, ਮੈਂ ਹੁਣ ਤੁਹਾਨੂੰ ਇੱਕ ਨਿੱਕੀ ਜਿਹੀ ਐਗਜ਼ਾਮਪਲ, ਫਤਿਹਗੜ੍ਹ ਸਾਹਿਬ ਦੇ ਵਿੱਚ ਤਿੰਨ ਸਰਜਨ ਨੇ। ਤਿੰਨ ਸਰਜਨ ਕੀ ਕਰਨਗੇ ਜੀ? ਜਿਹੜਾ ਬੇਹੋਸ਼ੀ ਕਰਨ ਵਾਲਾ ਡਾਕਟਰ ਹੁੰਦਾ, ਜਿਹਨੂੰ ਅਨਥੀਸੀਆ ਜਿਹੜਾ ਦਿੰਦਾ, ਉਹ ਹੈ ਹੀ ਨਹੀਂ ਉੱਥੇ। ਉਹ ਕਹਿੰਦੇ ਜੀ ਅਸੀਂ ਆਪਰੇਸ਼ਨ ਤਾਂ ਤਾਂ ਕਰਾਂਗੇ ਜੇ ਮੁੱਢਲਾ ਕੰਮ ਹੋਊਗਾ, ਜੇ ਕੋਈ ਬੇਹੋਸ਼ ਕਰੂਗਾ ਮਰੀਜ਼ ਨੂੰ। ਤਾਂ ਇਸ ਪ੍ਰਕਾਰ ਇਸ ਪਾਸੇ ਤਵੱਜੋ ਦੇਣ ਦੀ ਬਜਾਏ ਆਹ ਨਵਾਂ ਕੰਮ ਫੜ ਲਿਆ ਵੀ ਜਾਂ ਕਦੇ ਮਾਲੀ ਤੇ ਪਰਚਾ ਦੇ ਦਿਓ, ਕਦੇ ਸੁਖਨੈਬ ਸਿੱਧੂ ਦੇ ਦੇ ਦਿਓ, ਕਦੇ ਭਾਨੂ ਸਿੱਧੂ ਦੇ ਦੇ ਦਿਓ, ਕਦੇ ਤੁਸੀਂ ਚੱਕ ਕੇ ਆਪਣੇ ਲੱਖੇ ਤੇ ਦੇ ਦਿਓ। ਯਾਨੀ ਜਿਹੜਾ ਪੰਜਾਬ ਦੇ ਹੱਕ 'ਚ ਬੋਲੇਗਾ ਉਹਨੂੰ ਹੁਣ ਇਹ ਮਾੜਾ ਅਨਸਰ ਗਰਦਾਨ ਰਹਿਣ। ਤੇ ਜਿਹੜੀ FIR ਹੋਈ ਆ, ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਆਹ ਜਿਹੜਾ ਅਮਿਤ ਜੈਨ ਆ, ਜਿਹੜਾ ਵੱਡਾ ਹਿੰਦੂ ਗਊ ਰੱਖਿਅਕ ਬਣਿਆ ਫਿਰਦਾ, ਇਹਦੇ ਖਿਲਾਫ ਵੀ ਕਾਰਵਾਈ ਤਿਆਰ ਆ। ਤੇ ਹੁਣ ਇਹਨੂੰ ਭੱਜੇ ਨੂੰ ਜਿਹੜਾ ਹੈਗਾ ਰਾਹ ਨਹੀਂ ਥਿਆਉਣਾ। ਤੇ ਹੁਣ ਆਪਣਾ ਪੜ੍ਹਿਆ ਵਿਚਾਰ ਲੈ ਵੀ ਸਰਕਾਰਾਂ ਨਾਲ ਨਹੀਂ ਖੜਦੀਆਂ ਹੁੰਦੀਆਂ, ਸਰਕਾਰਾਂ ਨੇ ਸਦਾ ਉੱਪਰ ਨਹੀਂ ਰਹਿਣਾ ਹੁੰਦਾ। ਤੇ ਤੂੰ ਹੁਣ ਆਪਣਾ ਪੜ੍ਹਿਆ ਵਿਚਾਰ ਲਈ ਵੀ ਤਾਂ ਕੀਤਾ ਕੀ ਆ। ਤੇ ਇਸ ਕਰਕੇ ਇਸ ਪ੍ਰਕਾਰ ਦੇ ਜਿਹੜੇ ਦਲਾਲ ਲੋਕ ਨੇ, ਜਿਹੜੇ ਸਰਕਾਰ ਦੀਆਂ ਬੁਰਕੀਆਂ ਤੇ ਆਪਣਾ ਸਿਸਟਮ ਚਲਾਉਂਦੇ ਨੇ, ਉਹਨਾਂ ਨੂੰ ਸਮਾਜ ਵੀ ਬਾਹਲਾ, ਮੈਨੂੰ ਇਹ ਲੱਗਦਾ ਵੀ ਘਰੇ ਨੀਂਦ ਕਿਵੇਂ ਆਈ ਹੋਊਗੀ। ਸਾਫ ਸੁਥਰੇ ਅਕਸ ਦਾ ਮਾਲਕ ਆ, ਠੀਕ ਆ, ਕਈ ਵਾਰ ਉਹ ਟਿੱਪਣੀਆਂ ਕਰਦਾ, ਬੜੀਆਂ ਬੇਬਾਕੀ ਨਾਲ ਕਰ ਜਾਂਦਾ Malvinder Singh mali, ਪਰ ਉਹਦੀਆਂ ਟਿੱਪਣੀਆਂ 'ਚ ਜਾਨ ਹੁੰਦੀ ਆ, ਉਹਦੀਆਂ ਟਿੱਪਣੀਆਂ ਦੇ ਵਿੱਚ ਕੋਈ ਸੱਚ ਹੁੰਦਾ। ਕੂੜ ਨਖੱਟੇ ਨਾਨਕਾ ਓੜਕ ਸੱਚ ਰਹੀ ਵਾਲੀ ਗੱਲ ਜਿਹੜੀ ਹੈਗੀ ਆ। ਤੇ ਹੁਣ ਮਾਲੀ ਨੂੰ ਚੁੱਪ ਕਰਾ ਲਓਗੇ? ਆ ਜਾਊਗਾ, ਜ਼ਮਾਨਤ ਹੋ ਕੇ ਆ ਜਾਊਗਾ। ਅੱਜ 100 ਵਕੀਲਾਂ ਦੇ ਫੋਨ ਆਇਆ, ਕਹਿੰਦੇ ਬਾਈ ਹਾਈ ਕੋਰਟ ਵੀ ਲੜਾਂਗੇ, ਲੋਕਲ ਕੋਰਟ ਦੇ ਵਿੱਚ ਵੀ ਲੜਾਂਗੇ ਅਸੀਂ ਫ੍ਰੀ ਆਫ ਕਾਸਟ। ਤੇ ਜਿੱਦਣ ਭਗਵੰਤ ਸਿੰਘ ਮਾਨ ਨੂੰ ਕਿਸੇ ਨੇ ਅੰਦਰ ਦਿੱਤਾ ਤੇ ਕਿਸੇ ਨੇ ਫ੍ਰੀ ਦੇ ਵਿੱਚ ਵਕੀਲ ਵੀ ਨਹੀਂ ਹੋਣਾ। ਤੇ ਮੈਨੂੰ ਲੱਗਦਾ ਲੋਕ ਇਦੋਂ ਭੱਜਣਗੇ ਔਰ ਆਪਣਾ ਚੰਮ ਬਚਾਉਣ ਦਾ ਇਹ ਯਤਨ ਕਰੇਗਾ ਤੇ ਇਹਦਾ ਚੰਮ ਬਚਣਾ ਨਹੀਂ ਜੀ।
ਬਿਲਕੁਲ ਬਾਈ, ਇਸ ਦੇ ਵਿੱਚ ਇਹ ਵੀ ਹੈ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਕਿ ਧਾਰਮਿਕ ਭਾਵਨਾਵਾਂ ਭੜਕੀਆਂ ਨੇ, ਜੇ ਕੋਈ ਸਿੱਖਾਂ ਦੇ ਗੁਰੂਆਂ ਬਾਰੇ, ਸਿੱਖਾਂ ਬਾਰੇ ਕੁਝ ਬੋਲਦਾ, ਉੱਥੇ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ, ਉੱਥੇ ਸਾਰੇ ਇਕੱਠੇ ਹੋ ਜਾਂਦੇ ਨੇ, ਕਿਸੇ ਵੀ ਚੀਜ਼ ਲਈ ਹੋਵੇ ਸਾਰੇ ਇਕੱਠੇ ਹੋ ਕੇ ਇੱਕ ਥਾਂ ਕਹਿੰਦੇ ਨੇ ਕਿ ਇੱਥੇ ਜ਼ਿਆਦਾ ਮਾਫੀ ਮੰਗੋ ਜਾਂ ਬਣਦੀ ਕਾਰਵਾਈ ਕੀਤੀ ਜਾਵੇ।
ਜੀ
ਇੱਥੇ ਨਾ ਤਾਂ ਇਕੱਠ ਹੋਇਆ, ਨਾ ਮਾਫੀ ਮੰਗਣ ਲਈ ਕਿਹਾ, ਨਾ ਇਸ ਤਰੀਕੇ ਦੇ ਨਾਲ ਕਹਿੰਦਾ ਸਿੱਧਾ ਚੱਕ ਕੇ ਜੇਲ੍ਹ 'ਚ ਸਿੱਟਤਾ। ਕਹਿੰਦੇ
ਧਾਰਮਿਕ ਭਾਵਨਾ ਥੋੜਾ ਭਟਕੀਆਂ, ਅੰਦਰ ਭਟਕਿਆ ਹੋਇਆ। ਜਿਵੇਂ ਸ਼ਰਾਬੀ ਨੂੰ ਅੱਚ ਵੀ ਨਹੀਂ ਲੱਗ ਜਾਂਦੀ, ਪੰਜਾਬੀ 'ਚ ਕਹਿੰਦੇ ਆ, ਸ਼ਾਮ ਨੂੰ ਸ਼ਰਾਬ ਪੀ ਲਈ, ਸਵੇਰੇ ਲੱਸੀ ਮੰਗਦਾ ਫਿਰਦਾ ਹੁੰਦਾ, ਪਤਾ ਹੀ ਨਹੀਂ ਲੱਗਦਾ ਵੀ ਯਾਰ ਕਰਨਾ। ਰਾਤ ਨੂੰ ਟਵੀਟ ਕਰਤਾ ਵੀ ਮੈਂ ਤਾਂ ਜਹਾਜ਼ ਤੋਂ ਮੇਰਾ ਪੈਰ ਸਲਿੱਪ ਹੋ ਗਿਆ, ਸਵੇਰੇ ਕਹਿੰਦਾ ਮੈਂ ਸ਼ਰਾਬ ਨਹੀਂ ਸੀ ਪੀਤੀ, ਵੀ ਭਾਈ ਤੈਨੂੰ ਕਿਸੇ ਨੇ ਪੁੱਛਿਆ? ਯਾਨੀ ਕਿ ਸਭ ਤੋਂ ਨਿਕੰਮਾ ਮੁੱਖ ਮੰਤਰੀ ਹੁਣ ਤੱਕ। ਔਰ ਅਸੀਂ ਇਸ ਗੱਲ ਦੇ ਦੋਸ਼ੀ ਵੀ ਹਾਂ। ਜਦੋਂ ਇਸ ਗੱਲ ਦੀ ਸ਼ੁਰੂਆਤ ਹੋਈ ਪੰਜਾਬ ਦੇ ਵਿੱਚ, ਸਾਨੂੰ ਐਂ ਲੱਗਦਾ ਸੀ ਯਾਰ ਅਕਾਲੀਆਂ ਤੋਂ ਖਹਿੜਾ ਛੁੱਟ ਜੂ, ਕਾਂਗਰਸੀਆਂ ਤੋਂ, ਪਰ ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਨਾ, ਬਾਅਦ ਚੋਂ ਪਤਾ ਲੱਗਦਾ। ਉਹ ਕਹਿੰਦੇ ਨਹੀਂ ਹੁੰਦੇ ਵੀ ਜਿਹੜਾ ਘਰ ਦੇਖਿਆ ਨਹੀਂ ਉਹੀ ਭਲਾ। ਤੇ ਇਹਨੇ ਜਿਹੜੀ ਅੱਤ ਮਚਾਈ ਆ, ਜਿਸ ਪ੍ਰਕਾਰ ਦੀ ਇਹਨੇ ਗੁੰਡਾਗਰਦੀ ਦੇ ਉੱਤੇ ਪੁਲਿਸ ਦੇ ਰਾਹੀਂ ਉਤਰਿਆ ਹੋਇਆ, ਔਰ ਮੈਂ ਤੁਹਾਨੂੰ ਇੱਕ ਇਹ ਦਾਅਵੇ ਨਾਲ ਕਹਿਣਾ, ਇਹਦੇ ਮੰਤਰੀਆਂ ਨੇ ਬਚਣਾ ਨਹੀਂ। ਇਹੀ ਪੁਲਿਸ ਜਿਹੜੀ ਹੈਗੀ ਆ, ਇਹਨਾਂ ਨੂੰ ਇਸੇ ਪ੍ਰਕਾਰ ਲਿਆਏਗੀ ਤਾਂ ਇਹਨਾਂ ਦੀਆਂ ਤਾਂ ਜ਼ਮਾਨਤਾਂ ਵੀ ਨਹੀਂ ਹੋਣੀਆਂ, ਇਹਨਾਂ ਪਿੱਛੇ ਲੋਕਾਂ ਨੇ ਵੀ ਨਹੀਂ ਇਕੱਠੇ ਹੋਣਾ। ਮੈਂ ਫਿਰ ਬਾਰ-ਬਾਰ ਇਹੀ ਗੱਲ ਦੇ ਉੱਪਰ ਮੈਂ ਆਪਣੀ ਜ਼ੋਰ ਦੇ ਰਿਹਾ ਵੀ Malvinder Singh mali ਨੂੰ ਸਰਕਾਰ ਨੂੰ ਅਜੇ ਵੀ ਸੋਚ ਲੈਣਾ ਚਾਹੀਦਾ। ਜੋ ਹਾਲਾਤ ਇਹਨੇ ਪੰਜਾਬ ਦੇ ਬਣਾਏ ਹੋਏ ਨੇ, ਹਰ ਤੀਜੇ ਦਿਨ ਜੇ ਕੋਈ ਐਕਟਿਵਿਸਟ ਇਹਨਾਂ ਦੇ ਖਿਲਾਫ ਬੋਲਦਾ ਜਾਂ ਕੋਈ ਕੱਢ ਲਿਆਉਂਦਾ, ਉਹਨਾਂ ਪਰ ਪਰਚਾ ਦੇਣ ਦੀ ਕੋਸ਼ਿਸ਼ ਕਰਦੇ ਨੇ। ਤੇ ਪੁਲਿਸ ਦਾ ਹੱਥ ਠੋਕੀ ਆ, ਪੁਲਿਸ ਦਾ ਰਵੱਈਆ ਜਦੋਂ ਸੀ, ਪਰਸੋਂ ਮੈਂ ਉਹਨਾਂ ਦੀ ਵੀਡੀਓ ਦੇਖੀ, ਉਹਦੇ ਵਿੱਚ ਥਾਣੇਦਾਰ ਨੂੰ ਕਿਹਾ Malvinder Singh mali ਨੇ ਵੀ ਬਾਈ ਜੀ ਆ ਕੇ ਸੋਫੇ ਤੇ ਬਹਿ ਜਾਓ। ਉਹ ਕਹਿੰਦਾ ਹੁਣ ਤੂੰ ਦੱਸੇਂਗਾ ਮੈਨੂੰ। ਇਹ ਬੋਲੀ ਜਿਹੜੀ ਹੈਗੀ ਆ, ਇਹ ਸਿਆਸਤ ਤੋਂ ਪ੍ਰੇਰਿਤ ਬੋਲੀ ਆ ਵੀ ਉੱਪਰੋਂ ਡੰਡਾ ਦਿੱਤਾ ਹੋਇਆ ਵੀ ਹੁਣੇ ਚੱਕ ਕੇ ਲਿਆਓ, ਹੁਣੇ ਪਰਚਾ ਦਿਓ। ਇਸ ਕਰਕੇ ਕਿਉਂਕਿ ਇਹਨਾਂ ਦਾ ਆਪਣਾ ਕਾਟੋ ਕਲੇਸ਼ ਦੇ ਵਿੱਚ ਮਾਨਸਿਕ ਤੌਰ ਤੇ ਮੈਨੂੰ ਇਹ ਲੱਗਦਾ ਵੀ ਕਿਸੇ ਚੰਗੇ ਮਨੋਵਿਗਿਆਨਕ ਨੂੰ ਹੁਣੇ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਆਪਣਾ ਦਿਖਾ ਲੈਣ, ਕਿਤੇ ਏਮਜ਼ ਊਮਜ਼ ਚ ਇਲਾਜ ਕਰਾ ਲੈਣ ਯਾਰ ਵੀ ਯਾਰ ਮੈਂ ਕਿਹੜੇ ਪਾਸੇ ਜਾਣਾ, ਜਾਂ ਕੋਈ ਚੰਗਾ ਸਲਾਹਕਾਰ ਲੈ ਲਓ। ਇਹ ਆਪਣੇ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਦੇ ਜ਼ੁਲਮ, ਇਹ ਉਹ ਇਨਕਲਾਬੀ ਨੇ। ਤੇ ਉੱਥੇ ਬੇਰਾਂ ਬੱਟੇ ਨਹੀਂ ਪੁੱਛਿਆ ਜਦੋਂ ਕੇਜਰੀਵਾਲ ਬਾਹਰ ਆਇਆ ਤੇ ਉਹਦੇ ਪੈਰੀਂ ਹੱਥ ਲਾਉਣ ਡਿਆ ਸੀਗਾ, ਕਦੇ ਮੈਂ ਕੁਛ ਕਰਦਾ, ਕਿਸੇ ਨੇ ਸਟੇਜ ਤੇ ਨਾਂ ਵੀ ਨਹੀਂ ਬੋਲਿਆ। ਉਹ ਫਰਸਟ੍ਰੇਸ਼ਨ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਜਿਹੜੇ ਬੁੱਧੀਜੀਵੀ ਨੇ, ਜਿਨ੍ਹਾਂ ਨੇ ਇਹ ਸਰਕਾਰ ਦਾ ਮੁੱਢ ਮੰਨਿਆ, ਉਹਨਾਂ ਪਰ ਇਹ ਪਰਚੇ, ਯਾਨੀ ਇਹ ਤੋਂ ਸ਼ਰਮਨਾਕ ਹਾਲਾਤ ਨਹੀਂ ਹੋ ਸਕਦੇ।
ਬਿਲਕੁਲ, ਬਹੁਤ ਸ਼ੁਕਰੀਆ। ਲਾਲੀ ਜੀ ਸਾਡੇ ਨਾਲ ਸੀਗੇ। ਤਾਂ ਬਾਈ ਨੇ ਜਿਸ ਤਰੀਕੇ ਨਾਲ ਗੱਲ ਰੱਖੀ ਹੈ, ਇਸ ਤੋਂ ਬੜਾ ਕੁਝ ਸਿੱਖਣ ਨੂੰ ਮਿਲਦਾ। ਤਾਂ ਕੀ ਲੱਗਦਾ ਕਿ ਜਿਹੜੇ ਸਿੱਖਣਾ ਜਿਨ੍ਹਾਂ ਨੂੰ ਚਾਹੀਦਾ ਉਹ ਸਿੱਖਣਗੇ ਇਸ ਚੀਜ਼ ਨੂੰ ਦੇਖਦੇ ਹੋਏ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੇ ਜਗਮੀਤ, ਧੰਨਵਾਦ।